ਇਨਕਲਾਬ ਜਿੰਦਾਬਾਦ, ਇਨਕਲਾਬ। ਲੈ ਚਲੋ ਬਾਈ ਜੀ, ਚੌਥੀ ਸ਼ਿਫਟ ਵੀ ਨਾਲ ਹੀ, ਚੌਥੀ ਸ਼ਿਫਟ ਵਾਲੇ ਲੈ ਚਲੋ ਨਾਲ ਹੀ।
ਬਹੁਤ ਹੀ ਸਤਿਕਾਰਯੋਗ ਨਗਰ ਪੰਚਾਇਤ ਚੌਂਦਾ ਤੇ ਮੇਰਾ ਛੋਟਾ ਵੀਰ ਵਿੱਕੀ ਗੁੱਜਰਵਾਲ ਆਈਏ। ਸਾਰੇ ਜਿੰਨੇ ਵੀ ਦਰਸ਼ਕ, ਖੇਡ ਪ੍ਰੇਮੀ, ਪਸ਼ੂਆਂ ਦੇ ਪ੍ਰੇਮੀ, ਕੁਦਰਤ ਦੇ ਪ੍ਰੇਮੀ ਵੀਰ ਆਏ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਪਹਿਲਾਂ ਤੋਂ ਹੀ ਇਸ ਤਰੀਕੇ ਦੇ ਨਾਲ ਹੀ ਕੰਮ ਕਰਦਾ, ਮੈਨੂੰ ਤਰੀਕਾ ਵੀ ਜਦੋਂ ਕਿਸੇ ਚੀਜ਼ ਦਾ ਪ੍ਰਭਾਵ ਕਿੱਥੇ ਪੈਂਦਾ, ਇੱਕ ਤਾਂ ਸ਼ੌਂਕ ਆ, ਦੂਜੀ ਇਕਨੋਮਿਕਸ ਵੀ ਆ। ਵੀਹ ਵੀਹ ਲੱਖ ਦੇ ਗੋ ਜਿਹੜੇ ਬੱਚੇ ਖੜੇ ਤੇ ਉਹ ਮਿੱਟੀ ਬਣ ਚੁੱਕੇ ਨੇ। ਹੁਣ ਜਿਸ ਕਿਸਾਨ ਦੇ ਫਸਲ ਇੱਕ ਕੁਇੰਟਲ ਘੱਟ ਨਿਕਲਿਆ ਹੋਵੇ, ਉਹ ਕਿਸਾਨ ਦੇ ਪੈਰ ਨਹੀਂ ਲੱਗਦੇ। ਹੁਣ ਜਿਹੜੇ ਪਸ਼ੂ ਪਾਲਕ ਤੇ ਬਲਦਾਂ ਦੇ ਸ਼ੌਕੀਨ ਤੇ ਉਹਨਾਂ ਦੀ ਪ੍ਰਾਪਰਟੀ ਵੀ, ਸ਼ੌਂਕ ਵੀ, ਉਹਨਾਂ ਦਾ ਭਵਿੱਖ ਵੀ, ਸਭ ਕੁਝ ਹਨੇਰ ਹੋ ਚੁੱਕਿਆ। ਤੇ ਮੈਨੂੰ ਬੜਾ ਦੁੱਖ ਲੱਗਦਾ ਸੀ ਜਦੋਂ ਇਹ ਐ ਚੋਰੀ ਚੋਰੀ ਜਿਵੇਂ ਬਾਹਰਲੇ ਦੇਸ਼ ਤੇ ਕਿਸੇ ਨੇ ਹਮਲਾ ਕਰਨਾ ਹੋਵੇ, ਪੁਲਿਸ ਆ ਜਾਣਾ, ਦੂਜਾ ਆ ਜਾਣਾ। ਮਤਲਬ ਮੈਂ ਹੈਰਾਨ ਇਸ ਗੱਲ ਤੇ ਜਦੋਂ ਖੇਡ ਬੰਦ ਕਰਾਉਣ ਆ ਜਾਂਦੇ। ਕੁਝ ਮੈਂ ਕਰਾਈਆਂ, ਪਰ ਫਿਰ ਮੇਲਾ ਪਾ ਦਿੰਦੇ, ਵੀਡੀਓ ਬਣ ਜਾਂਦੀ, ਦਿੱਕਤ ਆ ਜਾਂਦੀ ਆ। ਤੇ ਉਸ ਤੋਂ ਬਾਅਦ ਅਸੀਂ ਤਾਂ ਠਾਣ ਲਈ ਸੀ, ਮੈਂ ਵਿਧਾਨ ਸਭਾ 'ਚ ਬੋਲਿਆ ਤੇ ਮੁੱਖ ਮੰਤਰੀ ਜੀ ਨੇ ਬੜਾ ਸਾਡਾ ਸਤਿਕਾਰ ਕੀਤਾ। ਉਹ ਕਹਿੰਦੇ ਆਪਾਂ ਲਾਜ਼ਮੀ ਖਿਲਾਉਣੀਆਂ ਨੇ, ਫੇਰ ਵੀ ਦੋ ਸਾਲ ਲੱਗ ਗਏ ਫਾਈਲਾਂ ਨੂੰ ਘੁੰਮਦੀਆਂ, ਫੇਰ ਜਾ ਕੇ ਤੁਹਾਨੂੰ ਇਹ ਖੁਸ਼ੀ ਨਸੀਬ ਹੋਈ ਹੈ। ਤੇ ਗੁੱਜਰਵਾਲ ਸਾਹਿਬ, ਵਿੱਕੀ ਜੀ ਜਿਹੜੇ ਉਦਣ ਸਟੇਜ ਤੇ ਵੀ ਬੋਲਦੇ ਸੀ, ਭਰਾਵੋ ਇਹਨਾਂ ਦਾ ਪਿੰਡ ਇਤਿਹਾਸਕ ਪਿੰਡ ਆ ਗੁੱਜਰਵਾਲ। ਇਹ ਜਦੋਂ ਪਹਿਲਾ ਘੱਲੂਘਾਰਾ ਹੋਇਆ, ਜਿਹੜੇ ਸਿੱਖ ਪੰਥ ਦੇ ਲੀਡਰ ਸੀਗੇ, ਉਹ ਪਹਿਲਾ ਪੜਾਅ ਉਹਨਾਂ ਨੇ ਆ ਕੇ ਬਿਨਾਂ ਯੁੱਧ ਤੋਂ ਗੁੱਜਰਾਂਵਾਲਾ ਕੀਤਾ ਸੀ। ਤੇ ਕੁਝ ਕੋਟਕਪੂਰੇ ਗਏ ਸੀ, ਕੁਝ ਬਰਨਾਲੇ ਗਏ ਸੀ ਅੱਗੇ। ਤੇ ਉਸ ਤੋਂ ਬਾਅਦ ਐਜੂਕੇਸ਼ਨ ਦੀ ਹੱਬ, ਜਦੋਂ ਆਪਣੇ ਬਜ਼ੁਰਗ ਸਿਰਫ ਮੈਨੂੰ ਲੱਗਦਾ ਵੀ ਕੋਈ ਕੋਈ ਇਹ ਕਿਤੇ ਜਾਣਦਾ ਹੋਊਗਾ ਵੀ ਕੋਈ ਅੱਖਰ ਇਹਨਾਂ ਦੇ ਉਸ ਟਾਈਮ ਸਕੂਲ, ਕੁੜੀਆਂ ਦਾ ਕਾਲਜ, ਇਹਦੀ ਬਿਲਡਿੰਗ ਹੁਣ ਸਰਵੇ ਸੁਰਵੇ ਚੱਲਦੇ ਨੇ, ਉਹਨੂੰ ਵਿਰਾਸਤ ਨੂੰ ਸੰਭਾਲਣ ਦੇ ਲਈ ਮੈਂ ਕਿਹਾ ਵੀ ਸੀ। ਤੇ ਉਸ ਇਤਿਹਾਸਕ ਪਿੰਡ ਦੇ ਨੇ ਤੇ ਇਹਨਾਂ ਨੇ ਇੱਕ ਨਹੀਂ ਬਹੁਤ ਆਪਾਂ ਨੂੰ ਬਰਸਾਤ ਤੋਂ ਆਪਣੇ ਵਿਰਾਸਤੀ ਚੀਜ਼ਾਂ ਦਿੱਤੀਆਂ ਨੇ। ਇਸ ਕਰਕੇ ਜਿਹੜੀ ਸਿੱਖਿਆ ਉਹਦਾ ਕੋਈ ਮੁੱਲ ਨਹੀਂ ਹੁੰਦਾ। ਅੱਜ ਤੁਸੀਂ ਵੇਖਦੇ ਹੋ ਵਿੱਕੀ ਦਾ ਜਿਹੜਾ ਬੋਲਣ ਦਾ ਢੰਗ ਆ, ਜਿਹੜਾ ਇਹਦਾ ਗਿਆਨ ਆ, ਉਹ ਤੁਹਾਨੂੰ ਚੱਲਦੇ ਚੱਲਦੇ ਸਹਿਜੇ ਸਹਿਜੇ ਪਤਾ ਨਹੀਂ ਕੀ ਦੱਸ ਜਾਂਦਾ, ਪਤਾ ਨਹੀਂ ਵਿਅੰਗ ਦੇ ਵਿੱਚ ਕੀ ਕਹਿ ਜਾਂਦਾ, ਤੁਸੀਂ ਬਹਿੰਦੇ ਰਹਿ ਜਾਂਦੇ ਹੋ ਵੀ ਕੀ ਬੋਲਤਾ ਵਿੱਕੀ ਨੇ। ਇਹ ਭਾਵੇਂ ਹਾਸੇ 'ਚ ਗੱਲ ਕਹਿੰਦਾ ਪਰ ਮਹੱਤਵਪੂਰਨ ਹੁੰਦੀ ਹੈ, ਇਹ ਨੌਜਵਾਨਾਂ ਨੂੰ ਵੀ ਸਿੱਖਣ ਵਾਲੀ ਹੁੰਦੀ ਹੈ। ਜ਼ਿੰਦਗੀ ਦੇ ਰਹੱਸ ਹੁੰਦੇ ਨੇ ਜਿਹੜੇ ਤੁਹਾਨੂੰ ਨਵਾਂ ਰਾਹ ਵਿਖਾਉਂਦੇ ਨੇ। ਇਸ ਕਰਕੇ ਭਰਾਵੋ ਮੈਂ ਸਾਰੇ ਮੇਰੇ ਵੀਰਾਂ ਨੂੰ ਵਧਾਈ ਦਿੰਦਾ, ਖੁਸ਼ੀਆਂ ਮਾਣੋ। ਬਲਦਾਂ ਵਾਲਿਆਂ ਤੋਂ ਇਲਾਵਾ ਕਬੂਤਰਾਂ ਵਾਲੇ, ਕੁੱਤਿਆਂ ਵਾਲੇ, ਸਾਰਿਆਂ ਨੂੰ ਮੈਂ ਕਿਹਾ ਜਦ ਘੋੜੇ ਭੱਜ ਸਕਦੇ ਨੇ, ਸਾਡੇ ਬਲਦ ਕਿਉਂ ਨਹੀਂ ਭੱਜ ਸਕਦੇ? ਵਿਧਾਨ ਸਭਾ 'ਚ ਜਿੱਦਣ ਮੈਂ ਬੋਲਿਆ ਸੀ ਤੇ ਬਹੁਤ ਜ਼ਿਆਦਾ ਲੋਕਾਂ ਨੇ ਖੁਸ਼ੀ ਮਨਾਈ ਸੀਗੀ। ਖੇਡ ਪ੍ਰੇਮੀ, ਜਦੋਂ ਮੈਂ ਪਹਿਲੀ ਵਾਰ ਬੋਲਿਆ ਸੀ, ਮੈਨੂੰ ਨਹੀਂ ਸੀ ਕਿਹਾ ਕਿਸੇ ਨੇ। ਜਦੋਂ ਮੈਂ ਬੋਲਿਆ, ਉਸ ਤੋਂ ਬਾਅਦ ਮੇਰੇ ਕੋਲੇ ਆਏ ਵੀ ਤੁਸੀਂ ਸਾਡੇ ਹੱਕ 'ਚ ਬੋਲੇ, ਮੈਨੂੰ ਬੜੇ ਫੋਨ ਆਏ। ਇਸ ਕਰਕੇ ਭਰਾਵੋ, ਜੇ ਉਹ ਕਹਿੰਦੇ ਸੱਚੇ ਮਾਰਗ ਚੱਲਦੇ ਆ, ਕੁਛ ਉਸਤਤ ਕਰੇ ਜਹਾਨ। ਜਦੋਂ ਆਪਾਂ ਚੰਗਾ ਕੰਮ ਕਰਾਂਗੇ, ਬਹੁਤ ਲੋਕਾਂ ਦੀਆਂ ਖੁਸ਼ੀਆਂ ਮਾਣਾਂਗੇ, ਤਾਂ ਬਹੁਤ ਲੋਕਾਂ ਦਾ ਦਿਲ ਦਿਮਾਗ ਨਾਲ ਜੁੜ ਜਾਂਦਾ। ਇਸ ਕਰਕੇ ਸਾਨੂੰ ਚੁਣਿਆ ਤੁਹਾਡੀ ਸੇਵਾ ਤੇ ਤੁਹਾਡੇ ਮਾਨਸਿਕ ਤੌਰ ਤੇ ਮਨੋਬਲ ਉੱਚਾ ਕਰਨ ਲਈ। ਇਹਨਾਂ ਸ਼ਬਦਾਂ ਨਾਲ ਮੈਂ ਚੌਂਦੇ ਨਗਰ ਪੂਰੀ ਪੰਚਾਇਤ ਦਾ ਕੋਟ ਕੋਟ ਧੰਨਵਾਦ ਕਰਦਾ, ਕਿਸਾਨ ਯੂਨੀਅਨ।